ਪਹਿਲੇ ਤੁਹਾਨੂੰ ਆ ਮੂੰਹ ਦਿਖਾ ਦਈਏ ਤਸਵੀਰਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਬੰਦੇ ਨੂੰ ਵਿਆਹ ਦੇ ਵਿੱਚ ਨਹੀਂ ਬੁਲਾਇਆ ਤੇ ਵਿਆਹ 'ਚ ਰੋਟੀ ਵੀ ਖਾ ਗਿਆ ਤੇ ਮੋਟਰਸਾਈਕਲ ਵੀ ਲੋਕਾਂ ਦੇ ਇਹਨੇ ਚੱਕਣੇ ਸ਼ੁਰੂ ਕਰਤੇ। ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਤੋਂ ਬਾਅਦ ਜਿਹੜਾ ਇਹਨੂੰ ਫੜਿਆ। ਗੱਲਬਾਤ ਕਰਦੇ ਆ। ਕਿੱਥੇ ਦਾ ਰਹਿਣ ਵਾਲਾ ਯਾਰ ਤੂੰ?
ਮੈਂ ਈਸ਼ਵਰ ਨਗਰ ਜੀ।
ਕੀ ਨਾਮ ਕੀ ਹੈ?
ਭੁਪਿੰਦਰ।
ਘਰ ਦੇ ਹੀ ਕਰਦੇ ਤੇਰੇ?
ਹਾਂਜੀ।
ਵਿਆਹ ਹੋਇਆ ਪਿਆ?
ਹਾਂਜੀ।
ਕਿੰਨੇ ਬੱਚੇ ਆ?
ਮੇਰੀ ਗੁੜੀਆ।
ਤੇ ਤੂੰ ਚੋਰੀਆਂ ਕਰਦਾ?
ਫਿਰ ਗਲਤੀ ਹੋ ਗਈ ਪਹਿਲੀ ਵਾਰੀ।
ਹੈ?
ਪਹਿਲੀ ਵਾਰੀ ਗਲਤੀ ਹੋ ਗਈ।
ਇਹ ਕਿਹੜਾ ਹਿਸਾਬ ਹੋਇਆ, ਪਹਿਲੀ ਵਾਰੀ ਗਲਤੀ ਹੋ ਗਈ?
ਨਹੀਂ ਤੇ ਵਿਆਹ ਦੇ
ਅੱਗੇ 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 ਕਿੰਨੇ ਮੋਟਰਸਾਈਕਲ ਚੱਕ ਚੁੱਕਾ?
ਕੋਈ ਵੀ ਨਹੀਂ।
ਤੇ ਕਿਹਦਾ ਵਿਆਹ ਸੀਗਾ, ਮੁੰਡੇ ਵੱਲੋਂ ਆਇਆ ਕੁੜੀ ਵੱਲੋਂ?
ਨਹੀਂ ਭਾਈ, ਮੈਂ ਠੰਡਾ ਪੀਣ ਰੁਕਿਆ ਹੈਗਾ ਜੀ।
ਠੰਡਾ ਪੀਣ ਗਿਆ ਸੀਗਾ ਤੇ ਬਾਹਰ ਗਰਮ ਗਰਮ ਕੰਮ ਕਰਦਾ।
ਨਹੀਂ, ਠੰਡਾ ਪੀ ਕੇ ਦਿਮਾਗ ਖਰਾਬ ਹੋ ਗਿਆ ਕਿ ਬਾਹਰ ਆ ਕੇ ਚੋਰੀ ਕਰ ਲਈ ਹੈ? ਹੈ ਬਿਲਕੁਲ, ਗੱਲਬਾਤ ਕਰਦੇ ਆ।
ਬੋਲੇਗਾ ਭਰਾ ਕੁਛ?
ਹਾਂਜੀ।
ਬਿੱਲੀ ਬਿੱਲੀ ਅੱਖ ਤੇਰੀ ਸੋਹਣੀ ਹੈ, ਜਲਦੀ ਬੋਲ।
ਭਾਈ, ਸ਼ਰਾਬ ਪੀਤੀ, ਗਲਤੀ ਹੋ ਗਈ।
ਹੈਂ?
ਸ਼ਰਾਬ ਪੀਤੀ, ਗਲਤੀ ਹੋ ਗਈ।
ਤੂੰ ਤਾਂ ਕਹਿੰਦਾ ਮੈਂ ਠੰਡਾ ਪੀ ਕੇ ਆਇਆ।
ਨਹੀਂ, ਘਰੋਂ ਪੀਤੀ।
ਸ਼ਰਾਬ ਘਰੋਂ ਪੀਤੀ, ਇੱਥੇ ਆ ਕੇ ਠੰਡਾ ਪੀ ਲਿਆ। ਇਹਨਾਂ ਨਾਲ ਸੈਟਿੰਗ ਆ ਪੈਲਸ ਵਾਲਿਆਂ ਨਾਲ ਜਿਹੜੇ ਤੈਨੂੰ ਠੰਡਾ ਪਿਲਾਉਂਦੇ ਆ?
ਨਹੀਂ।
ਫੇਰ ਫੇਰ ਮੋਟਰਸਾਈਕਲ ਜਾ ਕੇ ਕੀ ਕਰਨਾ ਸੀਗਾ? ਕਿੱਥੇ ਵੇਚਦਾ ਮੋਟਰਸਾਈਕਲ?
ਭਾਈ, ਮੈਂ ਪਹਿਲੀ ਵਾਰੀ ਹੋਇਆ ਹੀ ਚਾਂਸ, ਮੈਂ ਕਿਤੇ ਨਹੀਂ ਵੇਚਦਾ।
ਸੋ ਗੱਲਬਾਤ ਕਰ ਲੈਂਦੇ ਆ ਵਿਅਕਤੀ ਦੇ ਨਾਲ।
ਇਹਨੂੰ ਫੜਿਆ, ਇੱਥੇ ਲੈ ਕੇ ਆਇਆ ਬਾਹੂਆਂ ਦੇ ਘਰ ਦੇ ਕੋਠੀ ਦੇ ਬਾਹਰੋਂ ਫੜਿਆ।
ਭਾਜੀ, ਮੋਟਰਸਾਈਕਲ ਤੁਸੀਂ ਫੜਿਆ ਉਸ ਤੋਂ ਬਾਅਦ?
ਆ ਇਹਨੂੰ ਫੜਿਆ, ਮੈਂ ਹੀ ਫੜਿਆ ਇਹਨੂੰ।
ਕਿ- ਕਦੋਂ ਤੁਹਾਨੂੰ ਪਤਾ ਲੱਗਾ ਕਿ ਇਹਨੇ ਮੋਟਰਸਾਈਕਲ ਚੱਕ ਲਿਆ? ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨਹੀਂ, ਮੇਰੇ ਕੋ ਮੈਨੂੰ ਕਹਿੰਦਾ ਛੋਟੇ ਛੋਟੇ ਬੱਚੇ ਆ ਮੇਰੇ, ਮੈਨੂੰ ਛੱਡ ਦੇ, ਜਾਣ ਦੇ। ਮੈਂ ਕਿਹਾ ਛੋਟੇ ਛੋਟੇ ਬੱਚੇ, ਕਹਿੰਦੇ ਤੈਨੂੰ ਚੋਰੀਆਂ ਕਰ ਲੋਕਾਂ ਦੀਆਂ।
ਇਹ ਨਹੀਂ ਉਹਨੇ ਸੋਚਿਆ, ਪੁੱਛਿਆ ਨਹੀਂ ਕਿ ਜਿਹਦਾ ਮੋਟਰਸਾਈਕਲ ਚੱਕਿਆ ਉਹਦੇ ਵੀ ਛੋਟੇ ਛੋਟੇ ਬੱਚੇ ਆ, ਉਹ ਪੈ- ਫੀਸਾਂ ਭਰੇਗੀ ਪਹਿਲੇ ਮੋਟਰਸਾਈਕਲ ਦੀਆਂ ਕਿਸ਼ਤਾਂ ਦੇਵੇ?
ਉਹੀ ਹੈ, ਮੈਂ ਫਿਰ ਪਤਾ ਕੀਤਾ, ਫਿਰ ਲੈ ਕੇ ਆਏ ਇੱਥੇ। ਭਾਜੀ, ਫੋਨ ਕਰਕੇ ਬੁਲਾਇਆ ਇਹਨਾਂ ਨੂੰ। ਫਿਰ ਮੈਂ ਮੈਂ ਕਿਹਾ ਮੋਟਰਸਾਈਕਲ ਚੋਰ ਫੜਿਆ ਆਪਾਂ ਨੇ ਫਿਰ ਇਹਨੂੰ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਮੌਕੇ ਤੇ ਜਿਹੜੇ ਆ ਪੁਲਿਸ ਮੁਲਾਜ਼ਮ ਵੀ ਜਿਹੜੇ ਆ ਆਹ ਪਹੁੰਚ ਚੁੱਕੇ ਆ। ਸੋ ਗੱਲਬਾਤ ਕਰ ਲੈਂਦੇ ਆ। ਅ, ਸਰ, ਮੋਟਰਸਾਈਕਲ ਜਿਹੜਾ ਇੱਕ ਚੋਰ ਫੜਿਆ ਵਾ, ਕੀ ਕਹਿਣਾ ਤੁਹਾਡਾ ਇਸ ਬਾਰੇ?
ਆ ਲੈ ਚਾਬੀ ਲਿਆ ਯਾਰ, ਲੈ ਚਾਬੀ ਲਿਆ, ਆ ਲਿਆ ਚਾਬੀ।
ਸਰ, ਕੀ ਮਾਮਲਾ ਕੀ ਹੈ ਜੀ ਇਹ ਸਾਰਾ?
ਆ ਫੜੀ ਯਾਰ ਚਾਬੀ।
ਸਰ, ਤੁਸੀਂ ਤਾਂ ਇਦਾਂ ਜਵਾਬ ਨਹੀਂ ਦੇ ਰਹੇ ਜਿੱਦਾਂ ਤੁਹਾਡਾ ਵਾਕਫ ਆ ਸਰ ਉਹ।
ਹਾਂ, ਵਾਕਫ ਹੀ ਸਾਡਾ।
ਇਹ ਤੁਹਾਡੇ ਨਾਲ ਹੀ ਹੁੰਦਾ ਸਰ ਹਰ ਵਾਰੀ?
ਆ ਆ ਬਰੇ ਬਰੇ ਆ ਕੱਢੋ ਯਾਰ।
ਹਾਂਜੀ ਸ਼ਰਮਾ ਜੀ, ਕੀ
ਸਰ, ਇਹ ਵਾਕਫ ਆ ਤੁਹਾਡਾ ਮੁਲਾਜ਼ਮ?
ਦੱਸ।
ਇਹ ਇਹ ਚੋਰ ਵਾਕਫ ਆ ਤੁਹਾਡਾ?
ਦੱਸਦੇ ਤੁਹਾਨੂੰ।
ਸਰ, ਉਹੀ ਤਾਂ ਪੁੱਛ ਰਹੇ, ਦੱਸੋ ਨਾ ਸਰ ਫਿਰ।
ਦੱਸ ਦਿੰਦੇ ਇਹਨੂੰ ਫੜੀ।
ਸੋ ਦੱਸ ਦਈਏ ਕਿ ਮੁਲਾਜ਼ਮ ਜਿਹੜੇ ਆ ਜਵਾਬ ਨਹੀਂ ਦੇ ਰਹੇ, ਉੱਥੇ ਕਹਿਣਾ ਕਿ ਮੇਰੇ ਵਾਕਫ ਦਾ ਵਾ। ਐਸਆਈ ਸਾਹਿਬ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ। ਸਰ, ਤੁਹਾਡੇ ਐਸਆਈ ਸਾਹਿਬ ਕਹਿ ਰਹੇ ਕਿ ਮੇਰੇ ਵਾਕਫ ਆ, ਤੁਹਾਡਾ ਹੀ ਵਾਕਫ ਹੈ?
ਨਹੀਂ, ਵਾਕਫ ਤਾਂ ਕਿਸੇ ਦਾ ਨਹੀਂ, ਅਸੀਂ ਕਾਰਵਾਈ ਕਰ ਰਹੇ ਹਾਂ, ਪੁੱਛ ਕੇ।
ਕੀ ਸਾਰੀ ਕੀ ਮਾਮਲਾ ਕੀ ਹੈ? ਤੁਹਾਨੂੰ ਕਿੱਦਾਂ ਪਤਾ ਲੱਗਾ? ਕਿਹਨਾਂ ਨੇ ਫੋਨ ਕੀਤਾ? ਕੌਣ ਹੈ ਇਹ?
ਤੁਸੀਂ ਸਾਨੂੰ ਸੱਦਿਆ ਇੱਥੇ, ਅਸੀਂ ਆਏ, ਇਹਨੂੰ ਫੜ ਲਿਆ, ਹੁਣ ਲੈ ਕੇ ਪੁੱਛ ਕੇ ਜੋ ਵੀ ਤੁਹਾਡਾ ਪਤਾ ਕਰ ਲਿਆ, ਜਿਹਨੇ ਵੀ ਇਹਨੂੰ ਫੜਿਆ ਵਾ ਉਹ ਵੀ।
ਕੀਤਾ ਕਿ ਅੰਦਰ ਵਿਆਹ 'ਚ ਇਹਨੂੰ ਬੁਲਾਇਆ ਸੀਗਾ ਕਿਸੇ ਨੇ ਜਾਂ
ਇਹ ਤਾਂ ਹੁਣ ਇਹਦੇ ਕੋਲ ਪੁੱਛ ਗਿਆ ਤਾਂ ਜਿਹੜੇ ਬੰਦੇ ਲਾਗੇ ਸੀਗੇ ਉਹਨਾਂ ਕੋਲ ਪੁੱਛ ਲਿਆ ਵਾ।
ਸਰ, ਹੁਣ ਤੁਸੀਂ ਗੱਲਬਾਤ ਕੀਤੀ, ਡਾਇਰੀ 'ਚ ਸਭ ਕੁਝ ਨੋਟ ਕੀਤਾ, ਤੁਸੀਂ ਕੀ ਗੱਲਬਾਤ ਕੀਤੀ ਉਹੀ ਪੁੱਛ ਰਹੇ ਆਪਾਂ।
ਉਹੀ ਇਹਦਾ ਐਡਰੈਸ ਪੁੱਛਿਆ ਵਾ ਸਾਰਾ ਕੁਝ ਹੀ, ਜੋ ਜਿਹਨੂੰ ਇਹਨੂੰ ਫੜਿਆ ਉਹਦਾ ਵੀ ਐਡਰੈਸ ਨੋਟ ਕਰ ਲਿਆ, ਹੁਣ ਉਹਦੇ ਪੁੱਛ- ਜਾ ਕੇ ਪੁੱਛ ਗਿੱਛ ਕਰ
ਸਰ, ਇਹਨੂੰ ਪਰਚਾ ਦਿੱਤਾ ਜਾਏਗਾ ਕਿ ਵਾਕਈ ਛੱਡ ਦਿੱਤਾ ਜਾਏਗਾ? ਕਿਉਂਕਿ ਐਸਆਈ ਸਾਹਿਬ ਕਹਿੰਦੇ ਮੇਰੇ ਵਾਕਫ ਹੈ।
ਵੀ ਹੋਊਗੀ ਇਹਦੇ ਤੇ।
ਤੁਹਾਡੇ ਐਸਆਈ ਸਾਹਿਬ ਕਹਿੰਦੇ ਮੇਰੇ ਵਾਕਫ ਹੈ।
ਹੋਊਗੀ, ਹੋਊਗੀ।
ਤੇ ਸਰ, ਕਿਹੜੇ ਕਿਹੜੇ ਥਾਣੇ
ਵਾਕਫ ਨਹੀਂ, ਉਹ ਕੰਮ ਕਰ ਰਹੇ ਤੁਸੀਂ।
ਨਹੀਂ ਨਹੀਂ, ਉਹਨਾਂ ਨੇ ਕਿਹਾ ਸਰ, ਉਹਨਾਂ ਨੇ ਨਹੀਂ ਸਰ, ਸਾਡਾ ਤਾਂ ਦੇਖੋ ਜਾਣਕਾਰੀ ਲੈਣਾ ਤਾਂ ਸਾਡਾ ਫਰਜ਼ ਹੈ ਨਾ, ਤੇ ਜਾਣਕਾਰੀ ਦੇਣਾ ਤੁਹਾਡਾ।
ਨਹੀਂ। ਡਿਸਟਰਬ ਨਾ ਕਰੋ।
ਸਰ, ਕਿਹੜੇ ਥਾਣੇ ਲੈ ਕੇ ਜਾ ਰਹੇ ਹੋ?
ਬਾਬਾ ਬਸਤੀ। ਸੋ ਤੁਹਾਨੂੰ ਦੱਸ ਦਈਏ ਕਿ ਦੇਖ ਸਕਦੇ ਹੋ ਕਿ ਜਿਹੜਾ ਚੋਰ ਹੈ ਇੱਕ ਅ, ਜਿਹਨੂੰ ਫੜ ਕੇ ਹੁਣ ਲੈ ਕੇ ਜਾ ਰਹੇ ਆ, ਤੇ ਏਐਸਆਈ ਸਾਹਿਬ ਦਾ ਕਹਿਣਾ ਇਹ ਹੈ ਕਿ ਮੇਰਾ ਵਾਕਫ ਹੈ, ਪਰ ਐਸਆਈ ਸਾਹਿਬ ਨਾਲ ਜਦੋਂ ਗੱਲਬਾਤ ਹੋਈ, ਐਸਆਈ ਸਾਹਿਬ ਨੇ ਕਿਹਾ ਕਿ ਜਿਹੜੀ ਕਾਰਵਾਈ ਹੈ ਉਹ ਪੂਰੀ ਕੀਤੀ ਜਾਏਗੀ। ਸੋ ਦੇਖ ਸਕਦੇ ਹੋ ਕਿ ਬਾਈਕ ਵੀ ਜਿਹੜੀ ਹੁਣ ਹੈ ਲੈ ਕੇ ਜਾ ਰਹੇ ਨੇ।
ਵਾਰਦਾਤ ਨੂੰ ਅੰਜਾਮ ਦੇਣ ਲੱਗਾ ਸੀਗਾ ਤੇ ਮੌਕੇ ਤੇ ਹੀ ਫੜਿਆ ਗਿਆ। ਦੇਖ ਸਕਦੇ ਹੋ, ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਬਾਵਾ ਖੇਲ ਦੇ ਏਰੀਏ ਦੀਆਂ, ਨਰੂਲਾ ਪੈਲਸ ਦੇ ਬਾਹਰ, ਜਿੱਥੇ ਇੱਕ ਵਿਅਕਤੀ ਜੋ ਵਾਰਦਾਤ ਨੂੰ ਅੰਜਾਮ ਦੇਣ ਲੱਗਾ ਸੀਗਾ ਤੇ ਮੌਕੇ ਤੇ ਹੀ ਫੜਿਆ ਗਿਆ।
ਸੋ ਇਹ ਮੋਟਰਸਾਈਕਲ ਹੈ, ਤੁਹਾਨੂੰ ਦੱਸ ਦਈਏ ਕਿ
ਹੁਣ ਥਾਣੇ ਲੈ ਕੇ ਜਾ ਰਹੀ ਹੈ ਤੇ ਜੋ
ਜਿਹੜਾ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਵਿਅਕਤੀ ਦੌੜਿਆ ਸੀਗਾ, ਹੁਣ ਜਿਹੜੇ ਮੁਲਾਜ਼ਮ ਨੇ ਆ ਮੋਟਰਸਾਈਕਲ ਵੀ ਜਿਹੜਾ ਲੈ ਲਿਆ ਹੋਇਆ ਵਾ।
ਫਰਾਰ ਹੋਣ ਲੱਗਾ ਸੀਗਾ ਤੇ
ਹੁਣ ਇੱਕ ਨਵੀਂ ਤੁਹਾਨੂੰ ਗੱਲਬਾਤ ਦੱਸਦੇ ਹਾਂ, ਹੁਣ ਕੀ ਹੋਏਗਾ। ਹੁਣ ਥਾਣੇ ਲਿਜਾ ਕੇ ਮੋਟਰਸਾਈਕਲ ਵਾਲੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਤੁਹਾਡਾ ਮੋਟਰਸਾਈਕਲ ਆ ਜਿਹੜਾ ਸਾਨੂੰ ਪਰਚੇ ਦੇ ਵਿੱਚ ਦੇਣਾ ਪੈਣਾ ਹੈ, ਕਿਉਂਕਿ ਇਹਨੂੰ ਜਿਹੜਾ ਜੇਲ੍ਹ ਦੇ ਵਿੱਚ ਅਸੀਂ ਫੇਰ ਹੋਣੀ ਹੈ। ਦੇਖ ਸਕਦੇ ਹੋ ਤੁਸੀਂ। ਸੋ ਹੈਰਾਨਗੀ ਵਾਲੀ ਗੱਲ ਆ, ਜਿਹੜਾ ਮੋਟਰਸਾਈਕਲ ਚੱਕਿਆ ਉਹਦੇ ਵਿੱਚ ਹੀ ਚੋਰ ਬਿਠਾ ਕੇ ਲੈ ਕੇ ਜਾ ਰਿਹਾ। ਪੰਜਾਬ ਪੁਲਿਸ ਦੇ ਕੋਲ ਆਪਣਾ ਵਾਹੀਕਲ ਤੱਕ ਨਹੀਂ ਹੈਗਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮੋਟਰਸਾਈਕਲ ਜਿਹੜਾ ਮੋਟਰਸਾਈਕਲ ਚੋਰ ਲੈ ਕੇ ਗਿਆ ਸੀਗਾ, ਉਸੇ ਮੋਟਰਸਾਈਕਲ ਦੇ ਉੱਪਰ ਪੁਲਿਸ ਵਾਲੇ ਚੋਰ ਨੂੰ ਬਿਠਾ ਕੇ ਲੈ ਗਏ ਆ। ਹੈਰਾਨਗੀ ਵਾਲੀ ਗੱਲ ਹੈ। ਗੱਲਬਾਤ ਕਰ ਲੈਂਦੇ ਆ। ਅ, ਭਾਜੀ, ਇੱਕ ਨਾਰਮਲ ਜੀ ਗੱਲ ਤੁਹਾਡੇ ਨਾਲ ਕਰਨ ਲੱਗਾ, ਇੱਕ ਨਾਰਮਲ ਗੱਲ ਹੈ। ਪੁਲਿਸ ਵਾਲੇ ਨੇ ਹੁਣ ਚੋਰ ਨੂੰ ਫੜ ਲਿਆ, ਠੀਕ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀ ਉਹਦੇ ਉੱਤੇ ਬਿਠਾ ਕੇ ਲੈ ਕੇ ਜਾ ਰਹੀ, ਇਹਨਾਂ ਕੋਲ ਮੋਟਰਸਾਈਕਲ ਤੱਕ ਨਹੀਂ ਹੈਗਾ।
ਉਹਦਾ ਭਾਈ ਤੇਲ ਮੁੱਕ ਗਿਆ ਹੋਣਾ, ਹੁਣ ਕੀ ਕਰ ਸਕਦੇ ਆ?
ਉਹ ਵੀ ਟ੍ਰਿਪਲਿੰਗ ਤੇ।
ਟ੍ਰਿਪਲਿੰਗ ਤੇ ਹੁਣ ਦੇਖੋ, ਇਹਦਾ ਚਲਾਨ ਕੱਟੋ ਤੁਸੀਂ ਅੱਗੇ ਜਾ ਕੇ, ਘੇਰ ਲਓ ਇਹਨੂੰ ਭਾਜੀ।
ਹੋਣਾ ਚਾਹੀਦਾ। ਹੁਣ ਇਹਨਾਂ ਦਾ ਵੀ ਚਲਾਨ ਹੋਣਾ ਚਾਹੀਦਾ, ਟ੍ਰਿਪਲਿੰਗ ਦਾ ਚਲਾਨ ਹੁੰਦਾ, ਠੀਕ ਨਹੀਂ? ਇਹ ਕਰਦੇ ਆ ਨਾ, ਇਹਨਾਂ ਦਾ ਵੀ ਹੋਣਾ ਚਾਹੀਦਾ, ਠੀਕ ਨਹੀਂ? ਇਹਨਾਂ ਦਾ ਲਾਇਸੈਂਸ ਪੁੱਛੋ, ਹੈਗੇ ਇਹਨਾਂ ਤੋਂ? ਕੁਝ ਵੀ ਹੈ ਨਹੀਂ ਇਹਨਾਂ ਤੋਂ।
ਨਹੀਂ, ਕੀ ਲੱਗਦਾ ਭਾਜੀ, ਟ੍ਰਿਪਲਿੰਗ ਕਰਕੇ ਇੱਕ ਮੋਟਰਸਾਈਕਲ ਚੋਰੀ ਹੋਇਆ, ਉੱਤੇ ਬਿਠਾ ਕੇ ਚੋਰ ਨੂੰ ਲੈ ਗਏ?
ਉਹਨਾਂ ਰਲੇ ਇਹ।
ਓਕੇ ਹੁਣ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਲੋਕਾਂ ਦਾ ਕਹਿਣਾ ਵੀ ਇਹੀ ਹੈ ਕਿ ਜਿਹੜੇ ਪੁਲਿਸ ਵਾਲਿਆਂ ਦਾ ਤੇਲ ਜਿਹੜਾ ਆ ਮੁੱਕ ਗਿਆ ਹੋਣਾ, ਇਸ ਕਰਕੇ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਉਹਦੇ ਉੱਤੇ ਹੀ ਬਿਠਾ ਕੇ ਜਿਹੜਾ ਆ ਚੋਰ ਨੂੰ ਵਾਪਸ ਥਾਣੇ ਵਿੱਚ ਲੈ ਗਏ ਆ। ਤੇ ਜਿਹੜੇ ਵਿਅਕਤੀ ਦਾ ਮੋਟਰਸਾਈਕਲ ਚੋਰੀ ਹੋਇਆ ਉਸ ਨੂੰ ਮੋਟਰਸਾਈਕਲ ਤਾਂ ਕੀ ਦੇਣਾ, ਹੁਣ ਸ਼ਾਇਦ ਆਪਣੇ ਕੋਲ ਰੱਖਣਗੇ ਜਾਂ ਉਹ ਕਹਿਣਗੇ ਕਿ ਇਹਨੂੰ ਪਰਚੇ ਦੇ ਵਿੱਚ ਮੋਟਰਸਾਈਕਲ ਨੂੰ ਪਾਉਣਾ ਪਏਗਾ, ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੋਏਗਾ, ਕਿਉਂਕਿ ਮੋਟਰਸਾਈਕਲ ਚੋਰੀ ਹੋਇਆ। ਉਸ ਤੋਂ ਬਾਅਦ ਜਾਂ ਮੋਟਰਸਾਈਕਲ ਦਿੰਦੇ ਆ ਕਿ ਨਹੀਂ ਦਿੰਦੇ, ਇਹ ਤਾਂ ਜਿਹੜੀ ਪੁਲਿਸ ਦੀ ਲਗਾਤਾਰ ਜਿਹੜੀ ਖੇਡਾਂ ਚੱਲਦੀਆਂ ਤੁਹਾਨੂੰ ਪਤਾ ਹੀ ਆ। ਪਰ ਲੋਕਾਂ ਨੇ ਜਿਹੜਾ ਅੱਜ ਮਜ਼ਾਕ ਉਡਾਇਆ ਪੰਜਾਬ ਪੁਲਿਸ ਦਾ ਕਿ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀਗਾ ਉਸੇ ਉੱਤੇ ਹੀ ਚੋਰ ਨੂੰ ਬਿਠਾ ਕੇ ਮੋਟਰਸਾਈਕਲ ਲੈ ਗਏ, ਵੀ ਇਹਨਾਂ ਕੋਲ ਆਪਣਾ ਵਾਹੀਕਲ ਤੱਕ ਨਹੀਂ ਹੈਗਾ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਟ੍ਰਿਪਲਿੰਗ ਕਰਕੇ ਲੈ ਕੇ ਗਏ ਆ। ਸੋ ਦੇਖਣ ਵਾਲੀ ਗੱਲ ਹੁਣ ਇਹ ਹੋਏਗੀ ਕਿ ਜਿਹੜੇ ਇਹ ਵਿਅਕਤੀ ਹੈ, ਜਿਹੜੇ ਇਹ ਮੁਲਾਜ਼ਮ ਹੈ, ਪੁਲਿਸ ਪ੍ਰਸ਼ਾਸਨ ਆਪਣੇ ਮੁਲਾਜ਼ਮਾਂ ਤੇ ਕੀ ਕਾਰਵਾਈ ਕਰਦਾ ਹੈ ਤੇ ਚੋਰ ਦੇ ਉੱਤੇ ਜਿਹੜੀ ਕਿਹੜੀਆਂ ਧਾਰਾ ਲਾਉਂਦਾ ਹੈ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।